ਤੁਸੀਂ ਸੀਐਮ ਨੂੰ ਘੇਰਨ ਜਾ ਰਹੇ ਸੀ ਜਾਂ ਸੀਐਮ ਵੱਲ ਵਧ ਰਹੇ ਸੀ, ਅਸਲ ਕਾਰਨ ਕੀ ਸੀ?
ਜਿਵੇਂ ਐਫ I R 'ਚ ਵੀ ਲਿਖਿਆ ਵੀ ਇਹਨਾਂ ਨੇ ਬਿਨਾਂ ਪਰਮਿਸ਼ਨ ਦੇ ਪ੍ਰੋਟੈਸਟ ਕੀਤਾ, ਆਪਣਾ ਹੱਕ ਹੈ ਪ੍ਰੋਟੈਸਟ ਕਰਨਾ। ਹੁਣ ਅਸੀਂ ਤੁਹਾਡੇ ਤੋਂ ਥੋੜ੍ਹੀ ਪੁੱਛਾਂਗੇ ਵੀ ਅਸੀਂ ਪ੍ਰੋਟੈਸਟ ਕਰ ਲਈਏ ਕਿ ਨਹੀਂ।
ਮਤਲਬ ਵਾਈਸ ਚਾਂਸਲਰ ਜਿਹੜੇ ਇੱਕ ਖੁਦ ਔਰਤ ਨੇ, ਤਾਂ ਉਹਨਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਇੱਕ ਸੈਂਸਿਟਿਵ ਹੋਣਗੇ ਇਹਨਾਂ ਮੁੱਦਿਆਂ ਨੂੰ ਲੈ ਕੇ, ਕਿ ਸੈਨੇਟ ਦੇ ਬਾਰੇ, ਲੜਕੀਆਂ ਦੇ ਮਸਲੇ ਨੂੰ ਲੈ ਕੇ। ਉਹ ਖੁਦ ਮਤਲਬ ਲਾਠੀ ਚਾਰਜ ਦਾ ਆਰਡਰ ਦੇ ਰਹੇ ਨੇ।
ਜਿਵੇਂ ਸਰਕਾਰਾਂ ਬਾਹਰ ਲੋਕਾਂ ਨੂੰ ਦਬਾਉਂਦੀਆਂ ਨੇ, ਉਵੇਂ ਯੂਨੀਵਰਸਿਟੀ ਪ੍ਰਸ਼ਾਸਨ ਦਾ ਇਹ ਰਵੱਈਆ ਹੋ ਗਿਆ।
ਉਹ ਦੇਖੋ, ਉਹਦੀ ਸਿੱਧੀ ਸ਼ਬਦਾਵਲੀ ਇਹ ਵੀ ਜੇ ਤੁਸੀਂ ਡਾਂਗਾਂ ਨਾਲ ਵੀ ਨਾ ਰੁਕੇ ਤਾਂ ਅਸੀਂ ਤੁਹਾਨੂੰ ਗੋਲੀਆਂ ਮਾਰਾਂਗੇ।
ਵੀ ਯੂਨੀਵਰਸਿਟੀ ਦੇ ਅੰਦਰ ਵੀ ਸਟੂਡੈਂਟਸ ਦੇ ਨਾਲ ਹੀ ਲਾਠੀਚਾਰਜ ਹੋ ਰਿਹਾ ਹੈ ਤੇ ਸਟੂਡੈਂਟਸ ਕੀ ਕੀ- ਕਿਹੜੀ ਮੰਗ ਉਠਾ ਰਹੇ ਨੇ? ਸੈਨੇਟ ਦੀ।
ਧਰਨਾ ਕੀਤਾ, ਉੱਥੇ ਵੀ ਦੱਸਿਆ ਗਿਆ ਵੀ ਆਹ ਜੋ ਕੁਝ ਵੀ ਅੱਜ ਦੀ ਕਾਰਵਾਈ ਸਾਨੂੰ ਪਤਾ ਲੱਗੀ ਹੈ, ਇਹਦੇ ਨਾਲ ਸਾਡੇ ਹੌਸਲੇ ਹੋਰ ਬੁਲੰਦ ਹੋਏ ਹੈ।
ਬੀਤੇ ਦਿਨੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸੈਨੇਟ ਇਲੈਕਸ਼ਨਸ ਨੂੰ ਲੈ ਕੇ ਪੁਲਿਸ ਵੱਲੋਂ ਲਾਠੀਚਾਰਜ ਕੀਤਾ ਗਿਆ ਔਰ ਉਸ ਤੋਂ ਬਾਅਦ ਬੀਤੇ ਦਿਨ ਐਫ ਆਈ ਆਰ ਵੀ ਦਰਜ ਕਰ ਦਿੱਤੀ ਗਈ ਹੈ। ਇਹ ਤਸਵੀਰਾਂ ਦੇਖੋਗੇ ਜਿਸ ਦੇ ਵਿੱਚ ਬੀ ਐਨ ਐਸ ਦੇ ਤਹਿਤ ਇੱਕ ਸੌ ਬੱਤੀ, ਦੋ ਸੌ ਤੇਈ ਦੇ ਤਹਿਤ ਜਿਹੜੀ ਐਫ ਆਈ ਆਰ ਹੈ ਪੁਲਿਸ ਥਾਣਾ ਸੈਕਟਰ ਗਿਆਰਾਂ ਵਿਖੇ ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਹੈ ਕਿ ਮੁੱਖ ਮੰਤਰੀ ਪੰਜਾਬ ਨੂੰ ਮਿਲਣ ਜਾ ਰਹੇ ਇਹਨਾਂ ਨੌਜਵਾਨਾਂ ਤੇ ਪਰਚਾ ਹੈ। ਔਰ ਇਹ ਵੀ ਖਾਸ ਤੌਰ ਤੇ ਕਿਹਾ ਗਿਆ ਕਿ ਪੁਰਾਣੇ ਦਿਨਾਂ ਤੋਂ ਮੋਰਚਾ ਚੱਲ ਰਿਹਾ ਸੀ, ਲੇਕਿਨ ਕੱਲ ਅਚਾਨਕ ਇਹ ਕਾਫਲਾ ਜਿਹੜਾ ਹੈ ਮੁੱਖ ਮੰਤਰੀ ਦੇ ਕਾਫਲੇ ਵੱਲ ਵਧਿਆ, ਜਿਸ ਦੀ ਸੁਰੱਖਿਆ ਦੇ ਮੱਦੇਨਜ਼ਰ ਸੁਰੱਖਿਆ ਦੇ ਮੱਦੇਨਜ਼ਰ ਇਹ ਪਰਚਾ ਕੀਤਾ ਗਿਆ। ਤਾਂ ਤਮਾਮ ਉਹ ਵਿਦਿਆਰਥੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅਵਤਾਰ ਤੁਹਾਡੇ ਤੇ ਆਉਂਦੇ ਹਾਂ, ਪਰਚਾ ਦਰਜ ਹੋਇਆ, ਅਸਲ 'ਚ ਕੱਲ ਹੋਇਆ ਕੀ ਸੀ, ਇੱਥੋਂ ਦੀ ਜਿਹੜੀ ਸਿਚੁਏਸ਼ਨ ਹੈ ਕੀ ਹੋਈ ਸੀ?
ਅਸੀਂ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਮਿਲਣ ਜਾ ਰਹੇ ਸੀ, ਉਹ ਵੀ ਆਪਣੀ ਯੂਨੀਵਰਸਿਟੀ ਦੇ, ਕਿਉਂਕਿ ਅਸੀਂ ਪੱਚੀ ਤੀਹ ਦਿਨਾਂ ਤੋਂ ਉਹਨਾਂ ਦੇ ਦਫ਼ਤਰ ਦੇ ਬਾਹਰ ਬੈਠੇ ਹਾਂ, ਉਹ ਸਾਨੂੰ ਬਿਲਕੁਲ ਵੀ ਟਾਈਮ ਨਹੀਂ ਦੇ ਰਹੇ। ਕੱਲ ਸਾਡੇ ਜਾਣ ਦਾ ਕਾਰਨ ਇਹ ਸੀਗਾ ਕਿ ਇੱਕ ਪਰਸੋਂ ਉਹਨਾਂ ਨੇ ਸ਼ਾਮ ਨੂੰ ਇੱਕ ਮੀਡੀਆ ਰਿਪੋਰਟ ਦੇ ਵਿੱਚ ਬਿਆਨ ਦਿੱਤਾ ਕਿ ਵਿਦਿਆਰਥੀਆਂ ਦਾ ਸੈਨੇਟ ਇਲੈਕਸ਼ਨ ਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਅਸੀਂ ਸਿਰਫ ਉਹੀ ਸਵਾਲ, ਕਿਉਂਕਿ ਇਹ ਮਾਰਚ ਉਹਨਾਂ ਦੇ ਘਰ ਵੱਲ ਸੀਗਾ ਤੇ ਸਾਨੂੰ ਇਹ ਸੀ ਜਿੱਥੇ ਵਾਈਸ ਚਾਂਸਲਰ ਸਾਹਿਬ ਸਾਨੂੰ ਮਿਲਣਗੇ ਅਸੀਂ ਉੱਥੇ ਜਾਵਾਂਗੇ, ਤੇ ਵਾਈਸ ਚਾਂਸਲਰ ਸਾਹਿਬ ਉਸ ਪ੍ਰੋਗਰਾਮ 'ਚ ਸੀਗੇ। ਕਿਉਂਕਿ ਜੇ ਕੋਈ ਇਹ ਕਹਿ ਰਿਹਾ ਕਿ ਅਸੀਂ ਸੀਐਮ ਦੇ ਸਿਕਿਉਰਿਟੀ ਬਰੀਚ ਕੀਤੀ ਹੈ, ਅਸੀਂ ਤਾਂ ਸੀਐਮ ਦੇ ਫੰਕਸ਼ਨ ਤੋਂ ਘੱਟੋ ਘੱਟ ਅੱਧਾ ਡੇਢ ਕਿਲੋਮੀਟਰ ਦੂਰ ਸੀਗੇ ਜੀ, ਘੱਟੋ ਘੱਟ ਚਾਰ ਸੌ ਪੰਜ ਸੌ ਫੁੱਟ ਫੁੱਟ ਦੂਰ ਅਸੀਂ ਖੜੇ ਸੀਗੇ। ਇਹ ਸਿਰਫ ਪਰਚਾ ਜਿਹੜਾ ਹੋਇਆ ਏ, ਇਹ ਜਿਹੜੇ ਮੋਰਚੇ ਦੇ ਲੀਡਰ ਨੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ, ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਕੰਪਰੋਮਾਈਜ਼ ਟੇਬਲ ਉੱਤੇ ਬਿਠਾਉਣ ਵਾਸਤੇ ਕੀਤਾ ਗਿਆ ਹੈ ਜੀ।
ਬਿਲਕੁਲ ਬਿਲਕੁਲ ਤੁਹਾਡੇ ਤੇ ਆਉਂਦੇ ਆ ਵੀ ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਤੁਸੀਂ ਲਗਾਤਾਰ ਕਰ ਰਹੇ ਹੋ, ਸੈਨੇਟ ਚੋਣਾਂ ਦਾ ਮੁੱਦਾ ਕੀ ਹੈ? ਸੈਨੇਟ ਨੂੰ ਖਤਮ ਕਰਨਾ ਚਾਹੁੰਦੇ ਆ, ਸੈਨੇਟ ਛੋਟੀ ਕਰਨਾ ਚਾਹੁੰਦੇ ਆ ਜਾਂ ਆਪਣੇ ਬੰਦੇ ਵਿੱਚ ਨੋਮੀਨੇਟਡ ਕਰਨਾ ਚਾਹੁੰਦੇ ਆ? ਅਸਲ ਮੁੱਦਾ ਕੀ ਹੈ ਉਹਦਾ?
ਬਸ ਬਹੁਤ ਲੰਬੇ ਸਮੇਂ ਤੋਂ ਪੰਜਾਬ ਯੂਨੀਵਰਸਿਟੀ ਨੂੰ ਸੈਂਟਰਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਜਦੋਂ ਤੋਂ ਬੀਜੇਪੀ ਸਰਕਾਰ ਆਈ, ਉਹਦੀ ਇਹ ਕੋਸ਼ਿਸ਼ ਹੈ ਕਿ ਪੂਰੀ ਯੂਨੀਵਰਸਿਟੀ ਦੇ ਉੱਪਰ ਭਗਵਾਕਰਨ ਕੀਤਾ ਜਾਵੇ ਇਹਦਾ। ਮਤਲਬ ਇਹਦਾ ਵਾਈਸ ਚਾਂਸਲਰ ਤੋਂ ਲੈ ਕੇ ਵਾਰਡਨ ਤੋਂ ਲੈ ਕੇ ਡੀਐਸਡਬਲਿਊ, ਸਾਰੇ ਦੇ ਸਾਰੇ ਬੀਜੇਪੀ ਦੇ ਮੈਂਬਰ ਨੇ ਆਫੀਸ਼ੀਅਲੀ।
ਜਾਂ ਉਹ ਏ ਬੀ ਵੀ ਪੀ ਦੇ ਮੈਂਬਰ ਨੇ। ਤਾਂ ਉਹ ਚਾਹੁੰਦੇ ਨੇ ਕਿ ਜਿਹੜੀ ਪੂਰੀ ਲੀਡਰਸ਼ਿਪ ਹੈ, ਡਿਸੀਜਨ ਮੇਕਿੰਗ ਬਾਡੀ ਆ, ਉਹਦਾ ਭਗਵਾਕਰਨ ਕਰਕੇ ਉਹਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਸੌਂਪਣ ਦੀ ਤਿਆਰੀ ਆ। ਤਾਂ ਯੂਨੀਵਰਸਿਟੀ ਨੂੰ ਪ੍ਰਾਈਵੇਟ ਕਰਨ ਦਾ ਇੱਕ ਸਿੱਧਾ ਸਿੱਧਾ, ਸੈਨੇਟ ਖਤਮ ਹੁੰਦੀ ਆ, ਫੀਸਾਂ ਬੇਹਤਾਸ਼ਾ ਵਧਣੀਆਂ, ਇਹਦੇ ਉੱਪਰ ਪੰਜਾਬ ਦੀ ਜਿਹੜੀ ਦਾਅਵੇਦਾਰੀ ਆ ਉਹ ਉਹ ਵਧੇਗੀ। ਹੁਣ ਕੱਲ੍ਹ ਅਸੀਂ ਬਹੁਤ ਪੀਸਫੁਲ ਪ੍ਰੋਟੈਸਟ ਕਰ ਰਹੇ ਹਾਂ, ਤਾਂ ਪੀਸਫੁਲ ਕਰਦੇ ਬੱਚਿਆਂ ਦੇ ਉੱਪਰ ਪ੍ਰੋਟੈਸਟ ਕਰਦੇ ਉੱਪਰ ਜੋ ਪੂਰੇ ਦੇਸ਼ ਦੇ ਵਿੱਚ ਮੋਦੀ ਸਰਕਾਰ ਆਪੋਜੀਸ਼ਨ ਨੂੰ ਕੁਚਲ ਰਿਹਾ, ਕਿਸੇ ਦੇ ਉੱਪਰ ਈ ਡੀ ਲਾ ਰਿਹਾ, ਕਿਸੇ ਦੇ ਉੱਪਰ U A P A, N I ਦੇ ਰੇਡਸ ਪਾ ਰਿਹਾ, ਸਿਮਿਲਰ ਤਰਜ਼ ਦੇ ਉੱਪਰ ਇੱਥੇ ਪੁਲਿਸ ਨੂੰ ਐਂਟਰੀ ਕੀਤੀ ਗਈ, ਚੰਡੀਗੜ੍ਹ ਪੁਲਿਸ ਦੀ ਐਂਟਰੀ ਕੀਤੀ ਗਈ, ਮਤਲਬ ਲਾਠੀ ਚਾਰਜ ਕੀਤਾ ਗਿਆ, ਮਹਿਲਾ ਸਾਥੀਆਂ ਦੇ ਉੱਪਰ ਹਮਲਾ ਕੀਤਾ ਗਿਆ। ਮਤਲਬ ਵਾਈਸ ਚਾਂਸਲਰ ਜਿਹੜੇ ਇੱਕ ਖੁਦ ਔਰਤ ਨੇ, ਤਾਂ ਉਹਨਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਇੱਕ ਸੈਂਸਿਟਿਵ ਹੋਣਗੇ ਇਹਨਾਂ ਮੁੱਦਿਆਂ ਨੂੰ ਲੈ ਕੇ, ਕਿ ਸੈਨੇਟ ਦੇ ਬਾਰੇ, ਲੜਕੀਆਂ ਦੇ ਮਸਲੇ ਨੂੰ ਲੈ ਕੇ। ਉਹ ਖੁਦ ਮਤਲਬ ਲਾਠੀ ਚਾਰਜ ਦਾ ਆਰਡਰ ਦੇ ਰਹੇ ਨੇ। ਬਹੁਤ ਸ਼ਰਮਨਾਕ ਗੱਲ ਹੈਗੀ ਹੈ।
ਬਿਲਕੁਲ ਬਿਲਕੁਲ ਤੁਹਾਡੇ ਤੇ ਵੀ ਪਰਚਾ ਹੋਇਆ, ਤੁਹਾਡਾ ਵੀ ਨਾਮ ਐਫ ਆਈ ਆਰ 'ਚ ਹੈ, ਤੁਸੀਂ ਵੀ ਲਾਠੀਚਾਰਜ ਦੇ ਵਿੱਚ ਸ਼ਾਮਲ ਸੀਗੇ। ਇਹ ਚੀਜ਼ ਦੱਸੋ ਵੀ ਉੱਥੇ ਮਹਿਲਾ ਪੁਲਿਸ ਅਫਸਰ ਮੌਜੂਦ ਸੀਗੇ ਜਾਂ ਤੁਸੀਂ ਸੀਐਮ ਨੂੰ ਘੇਰਨ ਜਾ ਰਹੇ ਸੀ ਜਾਂ ਸੀਐਮ ਵੱਲ ਵੱਧ ਰਹੇ ਸੀ, ਅਸਲ ਕਾਰਨ ਕੀ ਸੀ?
ਦੇਖੋ, ਅਸੀਂ ਸੀਐਮ ਵੱਲ ਨਹੀਂ ਵੱਧ ਰਹੇ ਸੀ। ਮਤਲਬ ਦੇਖੋ, ਇਸ ਯੂਨੀਵਰਸਿਟੀ ਦੇ ਅੰਦਰ ਸਾਡਾ ਇੱਕ ਰਾਈਟ ਹੈ ਪ੍ਰੋਟੈਸਟ ਕਰਨਾ, ਹੈ ਨਾ? ਅਸੀਂ ਆਪਣੇ ਇਲੈਕਟਿਡ ਜਿਹੜੇ ਉਹ ਨੇ, ਜਿਹੜੇ ਆਪਣੀ ਕੋਈ ਵੀ ਅਥਾਰਟੀ ਯੂਨੀਵਰਸਿਟੀ, ਉਹਨੂੰ ਮਿਲਣ ਜਾ ਸਕਦੇ ਹਾਂ, ਆਪਣਾ ਹੱਕ ਹੈ। ਜਿਵੇਂ ਐਫ I R 'ਚ ਵੀ ਲਿਖਿਆ ਵੀ ਇਹਨਾਂ ਨੇ ਬਿਨਾਂ ਪਰਮਿਸ਼ਨ ਦੇ ਪ੍ਰੋਟੈਸਟ ਕੀਤਾ, ਆਪਣਾ ਹੱਕ ਹੈ ਪ੍ਰੋਟੈਸਟ ਕਰਨਾ। ਹੁਣ ਅਸੀਂ ਤੁਹਾਡੇ ਤੋਂ ਥੋੜ੍ਹੀ ਪੁੱਛਾਂਗੇ ਵੀ ਅਸੀਂ ਪ੍ਰੋਟੈਸਟ ਕਰ ਲਈਏ ਕਿ ਨਹੀਂ। ਜੇ ਸਾਨੂੰ ਲੱਗ ਰਿਹਾ ਵੀ ਜਿਹੜੀ ਅਥਾਰਟੀ ਹੈ ਉਹ ਆਪਣਾ ਕੰਮ ਨਹੀਂ ਕਰ ਰਹੀ, ਤਾਂ ਆਪਾਂ ਆਪਣੀ ਡਿਮਾਂਡਸ ਰੱਖਣ ਲਈ ਪ੍ਰੋਟੈਸਟ ਕਰਾਂਗੇ। ਇਹ ਆਪਣਾ ਡੈਮੋਕ੍ਰੈਟਿਕ ਰਾਈਟ ਹੈ, ਯੂਨੀਵਰਸਿਟੀ ਦੇ ਅੰਦਰ ਵੀ ਤੇ ਲੋਕਾਂ ਦਾ ਬਾਹਰ ਵੀ ਇਹ ਹੱਕ ਹੈ। ਜਿਵੇਂ ਸਰਕਾਰਾਂ ਬਾਹਰ ਲੋਕਾਂ ਨੂੰ ਦਬਾਉਂਦੀਆਂ ਨੇ, ਉਵੇਂ ਯੂਨੀਵਰਸਿਟੀ ਪ੍ਰਸ਼ਾਸਨ ਦਾ ਇਹ ਰਵੱਈਆ ਹੋ ਗਿਆ ਵੀ ਇੱਥੇ ਵੀ। ਦੇਖੋ, ਹੁਣ ਅਸੀਂ ਕੁੜੀਆਂ ਸੀਗੀਆਂ, ਕੱਲ੍ਹ ਸਾਨੂੰ ਮੇਲ ਪੁਲਿਸ ਅਫਸਰਸ ਨੇ ਮੈਨ ਹੈਂਡਲ ਕੀਤਾ, ਸਾਡੇ ਨਾਲ ਧੱਕੇਸ਼ਾਹੀ ਹੋਈ ਹੈ, ਸਾਨੂੰ ਮਤਲਬ ਖਿੱਚਾ ਧੂਹੀ ਹੋਈ ਹੈ ਸਾਡੇ ਨਾਲ, ਸਾਡੇ ਡਾਂਗਾਂ ਵੱਜੀਆਂ ਨੇ ਕੱਲ੍ਹ। ਉਹਦੀ ਹੁਣ ਜ਼ਿੰਮੇਵਾਰੀ ਕੌਣ ਲਊਗਾ? ਵੀ ਯੂਨੀਵਰਸਿਟੀ ਦੇ ਅੰਦਰ ਵੀ ਸਟੂਡੈਂਟਸ ਦੇ ਨਾਲ ਹੀ ਲਾਠੀਚਾਰਜ ਹੋ ਰਿਹਾ ਤੇ ਸਟੂਡੈਂਟਸ ਕੀ ਕਿਹੜੀ ਮੰਗ ਉਠਾ ਰਹੇ ਨੇ? ਸੈਨੇਟ ਦੀ, ਜੋ ਕਿ ਇਹੋ ਜਿਹੀ ਮੰਗ ਹੈ ਵੀ ਜੇ ਸੈਨੇਟ ਨਹੀਂ ਹੁੰਦੀ ਤਾਂ ਇਹ ਯੂਨੀਵਰਸਿਟੀ ਦਾ ਕੇਂਦਰੀਕਰਨ ਹੋ ਜਾਊਗਾ, ਤੇ ਜੇ ਕੇਂਦਰੀਕਰਨ ਹੁੰਦਾ ਤੇ ਪੰਜਾਬ ਦੀ ਦਾਅਵੇਦਾਰੀ ਖਤਮ ਹੋਊਗੀ, ਇੱਥੇ ਫੀਸਾਂ ਵਧਣਗੀਆਂ, ਇੱਥੇ ਪ੍ਰਾਈਵੇਟਾਈਜੇਸ਼ਨ ਹੋਊਗੀ। ਮਤਲਬ ਇਹ ਯੂਨੀਵਰਸਿਟੀ ਜਿਹੜੀ ਹੋਂਦ ਹੈ ਉਹ ਖਤਰੇ 'ਚ ਹੈ। ਅਸੀਂ ਉਹ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਗੋਂ ਜਿਹੜੀ ਅਥਾਰਟੀ ਹੈ, ਜਿਹੜੀ ਪੁਲਿਸ ਹੈ, ਉਹ ਸਾਡੇ ਤੇ ਲਾਠੀਚਾਰਜ ਕਰਕੇ ਸਾਡੇ ਤੇ ਹੀ ਸਾਨੂੰ ਵਾਪਸ ਡਰਾਉਣ ਲਈ, ਧਮਕਾਉਣ ਲਈ ਸਾਡੇ ਤੇ ਵਾਪਸ ਪਰਚੇ ਦਰਜ ਕਰ ਰਹੀ ਹੈ।
ਬਿਲਕੁਲ ਬਿਲਕੁਲ ਰਿਮਲ, ਜਿਸ ਤਰੀਕੇ ਦੇ ਨਾਲ ਪਰਚਾ ਦਰਜ ਹੋ ਗਿਆ, ਕੱਲ ਲਾਠੀ ਚਾਰਜ ਹੋਇਆ ਸੀ, ਹੁਣ ਬਾਅਦ ਚ ਕੋਈ ਪ੍ਰੈਸ਼ਰਾਈਜ਼ ਵੀ ਕੀਤਾ ਜਾ ਰਿਹਾ ਵੀ ਰਾਜੀਨਾਮਾ ਕਰੋ ਜਾਂ ਕੋਈ ਇਸ ਤਰੀਕੇ ਦਾ ਗੱਲਬਾਤ ਹੋਈ ਹੈ?
ਹਾਂਜੀ ਹਾਂਜੀ ਅੱਜ ਸਵੇਰੇ ਡੀ ਐਸ ਡਬਲਿਊ ਉਦੋਂ ਦਾ ਤੇ ਆਇਆ ਨਹੀਂ ਸੀਗਾ, ਅੱਜ ਮੀਟਿੰਗ ਲਈ ਉਹਨਾਂ ਨੇ ਸੱਦਿਆ ਸੀਗਾ। ਇਸੇ ਕਰਕੇ ਉਹਦੇ 'ਚ ਵੀ ਇਹੀ ਧਮਕੀਆਂ, ਇਹ ਧਮਕੀਆਂ ਵੈਸੇ ਮੈਂ ਤੁਹਾਨੂੰ ਦੱਸਾਂ ਜਿੱਦਣ ਦਾ ਧਰਨਾ ਲੱਗਾ ਉਦਣ ਦੀਆਂ ਰਿਪੀਟ ਹੋ ਰਹੀਆਂ ਸੀਗੀਆਂ ਵੀ ਐਂ ਤੁਸੀਂ ਪੜ੍ਹਨ ਵਾਲੇ ਬੱਚੇ ਹੋ, ਇੱਕ ਅੱਧਾ ਬੱਚੇ ਦਾ ਨਾਮ ਜਦੋਂ ਅੱਗੇ ਆ ਜਾਂਦਾ ਤਾਂ ਉਹਦਾ ਫਿਊਚਰ ਖਰਾਬ ਹੋ ਜਾਂਦਾ। ਇਹ ਉਦੋਂ ਦਾ ਇੰਟੀਮੀਡੇਟ ਕਰ ਰਹੇ ਸੀਗੇ। ਕੱਲ੍ਹ ਇਹਨਾਂ ਨੂੰ ਮੌਕਾ ਬਣ ਗਿਆ ਇਹ, ਕਿਉਂਕਿ ਅਸੀਂ ਤਾਂ ਘੇਰਨਾ ਸੀ ਵੀਸੀ ਨੂੰ, ਹੈਗੇ ਹੀ ਸੀ ਐਮ ਸਾਹਿਬ, ਸਿਕਿਉਰਿਟੀ ਕੋਈ ਬਰੀਚ ਨਹੀਂ ਹੋਈ ਵੀ, ਨਾ ਕਿਸੇ ਨੇ ਬੈਰੀਕੇਡ ਟੱਪੇ, ਨਾ ਉਹਨਾਂ ਦੀ ਜਿਹੜੀ ਪੈਰੀਫਰੀ ਸੀ ਉਹਦੇ ਅੰਦਰ ਕੋਈ ਗਿਆ ਆ। ਸੋ ਉਹ ਬਹਾਨਾ ਬਣਾ ਕੇ ਅੱਜ ਵੀ ਜਿੱਦਾਂ ਉੱਥੇ ਮਿਲਾ ਕੇ ਵੀ ਤੁਸੀਂ ਮਸਲੇ ਨੂੰ ਛੱਡੋ, ਤੁਹਾਡਾ ਮਸਲਾ ਹੈ ਨਹੀਂ ਆ, ਤੁਹਾਡਾ ਫਿਊਚਰ ਖਰਾਬ ਹੋਊਗਾ, ਇੰਟੀਮੀਡੇਟ ਕੀਤਾ ਜਾ ਰਿਹਾ। ਪਰਚਾ ਕੋਈ ਵੱਡੀ ਗੱਲ ਨਹੀਂ ਹੈਗੀ
ਕੋਈ ਇਹਦੇ ਵਿੱਚ ਕੋਈ ਮਤਲਬ ਕੱਲ ਕੋਈ ਗੱਲ ਹੋਈ ਸੀ ਵੀ ਅੱਜ ਅਸੀਂ ਇੱਥੋਂ ਤੱਕ ਜਾਵਾਂਗੇ ਜਾਂ ਪੁਲਿਸ ਨੂੰ ਤੁਸੀਂ ਕਿਹਾ ਵੀ ਅਸੀਂ ਇਹਦਾ ਘਿਰਾਓ ਨਹੀਂ ਕਰਾਂਗੇ ਜਾਂ ਇੱਥੋਂ ਤੱਕ ਜਾ ਕੇ ਰੁਕ ਜਾਂਗੇ ਜਿੱਥੇ ਤੁਸੀਂ ਬੈਰੀਕੇਡ ਲਾਈ, ਕੋਈ ਇਸ ਤਰੀਕੇ ਦਾ ਕੱਲ ਕੋਈ ਗੱਲ ਹੋਈ ਸੀ, ਕੋਈ ਸਹਿਮਤੀ ਬਣੀ ਸੀ ਪ੍ਰੋਟੈਸਟ ਕਰਨ ਦੇ ਬਾਅਦ?
ਜੀ। ਅਸੀਂ ਸੀਐਮ ਦੀ ਵਿਜ਼ਿਟ ਤੋਂ ਪਹਿਲਾਂ ਦਾ ਮਾਰਚ ਦੀ ਜਿਹੜੀ ਆ ਕਾਲ ਦਿੱਤੀ ਹੋਈ ਆ ਵੀ ਅਸੀਂ ਸੀਐਮ ਆਫਿਸ ਤੋਂ ਸੀਐਮ ਹਾਊਸ ਜਾਵਾਂਗੇ, V C sorry C M V C office to V C house ਜਾਵਾਂਗੇ।
ਵੀਸੀ
ਉਹ ਜਦੋਂ ਅਸੀਂ ਮਤਲਬ ਕੱਲ ਚੱਲਣ ਲੱਗੇ ਆ ਸਵੇਰੇ, ਇਹਨਾਂ ਨੇ ਰਾਤ ਹੀ ਨਾ ਉੱਥੇ ਮੇਨ ਰੋਡ ਤੇ ਬੈਰੀਕੇਡਿੰਗ ਕਰਨੀ ਸ਼ੁਰੂ ਕਰਤੀ ਤੇ ਗਿਆਰਾਂ ਵਜੇ ਦਾ ਸਾਡਾ ਪ੍ਰੋਟੈਸਟ ਹੀ, ਗਿਆਰਾਂ ਪੰਜ ਤੇ ਮੈਨੂੰ ਕਾਲ ਆਉਂਦੀ ਆ, ਨਵੀਨ ਆ ਸਬ ਇੰਸਪੈਕਟਰ, ਕਹਿੰਦੇ ਕਿੰਨੇ ਵਜੇ ਤੁਹਾਡਾ? ਮੈਂ ਜੀ ਅਸੀਂ ਤਾਂ ਦੱਸਿਆ ਹੋਇਆ ਵੀ ਗਿਆਰਾਂ ਤੋਂ ਬਾਰਾਂ। ਉਹ ਕਹਿੰਦੇ ਤੁਸੀਂ ਬਾਰਾਂ ਵਜੇ ਕਰ ਲਓ ਵੀ ਗਿਆਰਾਂ ਵਜੇ ਰਹਿਣ ਦਿਓ। ਅਸੀਂ ਕਿਹਾ ਵੀ ਆਪਾਂ ਤਾਂ ਤੈਅ ਰੂਟ ਤੇ ਜਾਣਾ। ਕਹਿੰਦਾ ਵੀ ਥੋੜਾ ਕੰਪਰੋਮਾਈਜ਼ ਕਰ ਲਓ ਵੀ ਤੁਸੀਂ। ਉਹ ਕਿਉਂ ਕਹਿ ਰਿਹਾ ਸੀਗਾ? ਸੀਐਮ ਨੇ ਉਸ ਰੂਟ ਤੇ ਆਉਣਾ ਸੀ। ਅਸੀਂ ਕਿਹਾ ਜੇ ਇਹਨਾਂ ਨੇ ਸਾਨੂੰ ਉੱਧਰ ਨਹੀਂ ਜਾਣ ਦੇਣਾ, ਆਪਾਂ ਤੇ ਵੀਸੀ ਨੂੰ ਘੇਰਨਾ, ਵੀਸੀ ਉਸ ਪ੍ਰੋਗਰਾਮ ਤੇ ਹੋਊਗੀ। ਅਸੀਂ ਇਹਨਾਂ ਦੇ ਕਾਰਨ ਕਰਕੇ ਇਹਨਾਂ ਨੂੰ ਡਿਵਰਟ ਕੀਤਾ ਸੀਗਾ।
ਮਤਲਬ ਤੁਸੀਂ ਨਹੀਂ ਕਿਹਾ ਸੀ ਵੀ ਅਸੀਂ ਉਹ ਰੂਟ ਤੇ ਜਾਣਾ ਹੈ, ਇਹਨਾਂ ਨੇ ਤੁਹਾਨੂੰ ਪੁਲਿਸ ਵਾਲਿਆਂ ਨੇ ਕਿਹਾ ਸੀਗਾ। ਔਰ ਵੀਸੀ ਨੂੰ ਘੇਰਨ ਦੀ ਗੱਲ ਹੋਈ ਸੀ, ਸੀਐਮ ਨੂੰ ਘੇਰਨ ਦੀ ਗੱਲ ਹੋਈ ਸੀ?
ਬਿਲਕੁਲ ਇਹ ਗੱਲ ਨਹੀਂ ਹੋਈ। ਇੱਕ ਤੇ ਇਹਨਾਂ ਕਰਕੇ ਸਾਨੂੰ ਡਿਵਰਟ ਕਰਨਾ ਪਿਆ, ਦੂਜਾ ਨੰਦ ਕਿਸ਼ੋਰ ਆ ਜਿਹੜਾ ਇੱਥੋਂ ਦਾ ਮਤਲਬ ਚੌਂਕੀ ਦਾ ਹੈਡ ਆ ਯੂਨੀਵਰਸਿਟੀ ਦਾ, ਉਹਨੂੰ ਬਕਾਇਦਾ ਦੱਸਿਆ ਵੀ ਉਧਰੋਂ ਮਨਾ ਕਰ ਰਹੇ ਆ ਵੀ ਬਾਰਾਂ ਵਜੇ ਤੋਂ ਬਾਅਦ ਚੋਂ ਜਾਇਓ। ਤੇ ਅਸੀਂ ਫਿਰ ਇੱਧਰੋਂ ਲਾਇਬ੍ਰੇਰੀ, ਉਹਨਾਂ ਨੂੰ ਇਹ ਸਟੇਟਮੈਂਟ ਹੀ ਸਾਡੀ ਵੀ ਲਾਇਬ੍ਰੇਰੀ ਤੇ ਸਟੂਸੀ ਤੋਂ ਬੱਚੇ ਇਕੱਠੇ ਕਰਨੇ ਆ। ਉਹ ਕਹਿੰਦੇ ਵੀ ਉਧਰ ਨਹੀਂ ਜਾਣ ਦੇਣਾ, ਜੋ ਮਰਜ਼ੀ ਹੋ ਜਾਏ ਵੀ ਤੁਸੀਂ ਇੱਥੇ ਰੁਕੋ ਵੀ। ਉਹ ਬੱਚੇ ਤੁਰ ਪਏ ਨੇ, ਫਿਰ ਉਹਨਾਂ ਨੇ ਜਿੱਦਾਂ ਜਿੱਦਾਂ ਸਾਨੂੰ ਧੱਕੇ ਮਾਰਨੇ ਸ਼ੁਰੂ ਕੀਤੇ, ਫਿਰ ਬੱਚੇ ਅੱਗੇ ਆਪਣੇ ਵੇਗ 'ਚ ਅੱਗੇ ਚੱਲ ਗਿਆ, ਪਰ ਇਹਨਾਂ ਨੇ ਉੱਥੇ ਤੱਕ ਜਾਣ ਨਹੀਂ ਦਿੱਤਾ।
ਬਿਲਕੁਲ ਬਿਲਕੁਲ ਬਿਲਕੁਲ। ਸੋ ਤੁਸੀਂ ਜਿਸ ਤਰੀਕੇ ਦੇ ਨਾਲ ਕੱਲ ਕੁਝ ਹੋਇਆ, ਅੱਗੋਂ ਕੀ ਕਾਰਵਾਈ ਜਿਹੜੀ ਹੈਗੀ ਵਿਦਿਆਰਥੀ ਜਥੇਬੰਦੀਆਂ ਵੱਲੋਂ ਕੀਤੀ, ਕੋਈ ਕਾਲ ਉਠਾਈ ਗਈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਕੰਮ ਕਰਨਾ ਅੱਗੋਂ?
ਦੇਖੋ, ਜਿਵੇਂ ਇੱਥੇ ਅੱਜ ਧਰਨਾ ਕੀਤਾ, ਉੱਥੇ ਵੀ ਦੱਸਿਆ ਗਿਆ ਵੀ ਆਹ ਜੋ ਕੁਝ ਵੀ ਅੱਜ ਦੀ ਕਾਰਵਾਈ ਸਾਨੂੰ ਪਤਾ ਲੱਗੀ ਹੈ, ਇਹਦੇ ਨਾਲ ਸਾਡੇ ਹੌਸਲੇ ਹੋਰ ਬੁਲੰਦ ਹੋਏ ਹੈ। ਅਸੀਂ ਬਿਲਕੁਲ ਵੀ ਡਰਨ ਵਾਲੇ ਨਹੀਂ ਗੇ। ਅਸੀਂ ਆ ਜਿਹੜਾ ਸੈਨੇਟ ਦਾ ਮਸਲਾ ਹੈ, ਇਹ ਹੱਲ ਕਰਾ ਕੇ ਹੀ ਆਪਦੇ ਧਰਨੇ ਨੂੰ ਤੇਜ਼ ਕਰਕੇ ਇਹ ਹੱਲ ਕਰਾ ਕੇ ਹੀ ਉੱਠਾਂਗੇ, ਭਾਵੇਂ ਕਿੰਨੀਆਂ ਮਰਜ਼ੀ ਮਰਜ਼ੀ ਕੋਸ਼ਿਸ਼ਾਂ ਕਰ ਲੈਣ ਡਰਾਉਣ ਦੀਆਂ, ਪਰ ਇਸ ਕਾਰਵਾਈ ਨਾਲ ਉਲਟਾ ਸਾਡੇ ਜਿਹੜੇ ਹੌਸਲੇ ਨੇ ਉਹ ਹੋਰ ਬੁਲੰਦ ਹੋਏ ਹੈ।
ਬਿਲਕੁਲ ਬਿਲਕੁਲ। ਸੋ ਕੀ ਲੱਗਦਾ ਵੀ ਪਰਚੇ ਕਰਾ ਕੇ ਜੋ ਹਾਲਾਤ ਹੁਣ ਬਣਾਏ ਗਏ ਨੇ, ਪਰਚਾ ਐਫ ਆਈ ਆਰ ਦਰਜ ਹੋ ਗਈ ਹੈ, ਵਿਦਿਆਰਥੀ ਰੁਕਣਗੇ ਜਾਂ ਅੱਗੇ ਵਧਣਾ ਹੈ, ਕੋਈ ਅਗਲੀ ਕਾਲ ਦੇਣੀ, ਸੰਘਰਸ਼ ਤੇਜ਼ ਕਰਨਾ ਹੈ?
ਨਹੀਂ ਜੀ, ਬਿਲਕੁਲ, ਜਿਹੜਾ ਸੰਘਰਸ਼ ਆ ਉਹ ਕਦੇ ਵੀ ਨਹੀਂ ਚੀਜ਼ਾਂ ਨਾਲ ਰੁਕਦਾ ਹੁੰਦਾ। ਉਹਨਾਂ ਡੀਐਸਪੀ ਨੇ ਕੱਲ ਗੱਲ ਵੀ ਕੀਤੀ ਨਾ ਵੀ ਗੋਲੀ ਜਿਹੜੀ ਮ- ਵੀ ਅਸੀਂ ਗੋਲੀ ਚਲਾਉਣ ਦੀ ਲੋੜ ਪਈ ਤੇ ਗੋਲੀ ਵੀ ਚਲਾਵਾਂਗੇ। ਇਹ ਇਤਿਹਾਸ ਰਿਹਾ ਵਾ ਵੀ ਜਦੋਂ ਜਦੋਂ ਵੀ ਰਿਪਰੈਸ਼ਨ ਹੋਇਆ ਵਾ ਵੀ ਪੰਜਾਬ ਨੇ ਆ ਬੇਟੁੱਟਵਾਂ ਜਵਾਬ ਦਿੱਤਾ ਵਾ ਅੱਗੋਂ। ਵੀ ਇਹ ਗੱਲ ਕੱਲ੍ਹ ਉਹਨਾਂ ਕੱਲ ਲਾਠੀ ਚਾਰਜ ਕੀਤੀ, ਅਸੀਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਵੀ ਜੇ ਯੂਨੀਵਰਸਿਟੀ 'ਚ ਐਕਟਿਵਿਜ਼ਮ ਖਤਮ ਹੁੰਦਾ ਵਾ, ਤੁਹਾਡੇ ਸੋਟੀਆਂ ਕੀ ਡਾਂਗਾ ਕੀ ਮਾਰਨਗੇ, ਤੇ ਉਹ ਗੱਲ ਕੱਲ ਹੋਈ ਆ। ਵੀ ਮੇਨ ਅਸੀਂ ਇਹੋ ਵਿਦਿਆਰਥੀਆਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਯੂਨੀਵਰਸਿਟੀਆਂ ਦੇ ਵਿੱਚ ਜਿਹੜਾ ਐਕਟਿਵਿਜ਼ਮ ਹੈ ਉਹ ਜਿੰਦਾ ਰਹਿਣਾ ਚਾਹੀਦਾ ਵਾ।
ਬਿਲਕੁਲ ਬਿਲਕੁਲ। ਸੋ ਗੋਲੀ ਚਲਾਉਣ ਦੀ ਕੱਲ ਕੀ ਗੱਲ ਹੋਈ ਸੀ, ਡੀਐਸਪੀ ਨੇ ਕੀ ਕਿਹਾ ਵੀ ਗੋਲੀਆਂ ਕਿਉਂ ਚਲਾਵਾਂਗੇ, ਕਿਉਂ ਲੋੜ ਪਊਗੀ ਗੋਲੀਆਂ ਚਲਾਉਣ ਦੀ?
ਉਹ ਦੇਖੋ, ਉਹਦੀ ਸਿੱਧੀ ਸ਼ਬਦਾਵਲੀ ਇਹ ਵੀ ਜੇ ਤੁਸੀਂ ਡਾਂਗਾ ਨਾਲ ਵੀ ਨਾ ਰੁਕੇ ਤਾਂ ਅਸੀਂ ਤੁਹਾਨੂੰ ਗੋਲੀਆਂ ਮਾਰਾਂਗੇ। ਵੀ ਸਿੱਧੀ ਇੱਥੋਂ ਉਹਨਾਂ ਦੀ ਮਾਨਸਿਕਤਾ ਦਿਸਦੀ ਹੈ ਨਾ ਵੀ ਜਿਹੜਾ ਕੋਈ ਹੱਕ ਦੀ ਗੱਲ ਕਰਨ ਆ ਰਿਹਾ ਵੀ ਇੱਥੇ ਵੀ ਉਹਨੂੰ ਕਿਸ ਤਰੀਕੇ ਨਾਲ ਰੋਕਣਾ। ਵੀ ਇੱਥੋਂ ਇਹਨਾਂ ਦੀ ਤਾਂ ਮਨਸ਼ਾ ਦਿਸਦੀ ਦਿਸਦੀ ਹੈ, ਵੀਸੀ ਦੀ ਵੀ ਦਿਸਦੀ ਹੈ, ਤੇ ਇਸ ਤੋਂ ਉੱਪਰ ਜਿਹੜੀ ਸਟੇਟ ਦੀ ਮਨਸ਼ਾ ਉਹ ਵੀ ਦਿਸਦੀ ਹੈ ਵੀ ਸਟੇਟ ਨੇ ਇਹਨਾਂ ਦੇ ਮੋਢੇ ਤੇ ਰੱਖ ਕੇ ਚਲਾਉਣੀ ਆ ਤੇ ਅੱਗੋਂ ਚਲਾ ਵੀ ਰਹੇ, ਮੋਹਰੇ ਬਣ ਵੀ ਰਹੇ ਉਵੇਂ।
ਬਿਲਕੁਲ ਬਿਲਕੁਲ। ਸੋ ਇਸੇ ਮੱਦੇਨਜ਼ਰ ਪ੍ਰੋਟੈਸਟ ਵੀ ਜਿਹੜਾ ਇੱਕ ਤਰ੍ਹਾਂ ਦਾ ਕੀਤਾ ਜਾਵੇ, ਮੈਂ ਆਪਣੇ ਜ਼ਰੂਰ ਸਹਿਯੋਗੀ ਨੂੰ ਕਹਾਂਗਾ ਉਹ ਤਸਵੀਰਾਂ ਦਿਖਾਵੇ ਜਿੱਥੇ ਇਹ ਪ੍ਰੋਟੈਸਟ ਲਗਾਤਾਰ ਜਾਰੀ ਹੈ। ਕੱਲ ਦਾ ਜੋ ਹਾਲਾਤ ਬਣੇ, ਕੱਲ ਜੋ ਤਸਵੀਰਾਂ ਦੇਖਣ ਨੂੰ ਮਿਲੀਆਂ, ਲਾਠੀ ਚਾਰਜ ਹੋਇਆ, ਉਸ ਤੋਂ ਬਾਅਦ ਤਮਾਮ ਉਹ ਵਿਦਿਆਰਥੀ ਜਿਹੜੇ ਨੇ ਪੰਜਾਬ ਯੂਨੀਵਰਸਿਟੀ ਦੇ, ਉਹ ਵੀਸੀ ਨੂੰ ਵੀ ਜਿਹੜਾ ਹੈਗਾ ਉਹਦੇ ਖਿਲਾਫ ਹੀ ਨਾਅਰੇਬਾਜ਼ੀ ਕੀਤੀ ਜਾ ਰਹੀ। ਦੂਸਰੇ ਪਾਸੇ ਡੀਐਸਪੀ ਗੁਰਮੁਖ ਸਿੰਘ ਦੇ ਖਿਲਾਫ ਹੀ ਪ੍ਰਦਰਸ਼ਨ ਜਿਹੜਾ ਇੱਥੇ ਕੀਤਾ ਜਾ ਰਿਹਾ ਕਿ ਡੀਐਸਪੀ ਗੁਰਮੁਖ ਸਿੰਘ ਜਿਹੜਾ ਹੈ, ਸਾਨੂੰ ਕੱਲ ਗੋਲੀਆਂ ਮਾਰਨ ਦੀ ਗੱਲ ਹੋਈ ਹੈ। ਸੋ ਅੱਗੋਂ ਕੀ ਨਿਕਲ ਕੇ ਆਉਂਦਾ ਹੈ, ਦੇਖਣਾ ਹੋਵੇਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।